safo na i ka lei e kīwā ¡Gracias! ਸਿਆਮਾ ਉਹ ਯਾਰ ਨਾਲ ਬੋਲ ਰਿਹਾ ਹੈ ਗਿਆ ਪੱਛਲੇ ਮੈਂ ਫੜਦਾ ਮਾਹਰ ਮਾਸਟਰ ਪ੍ਰਵੀਨ ਸਿੰਘ ਸਰਾਈ ਨਗੇ ਕਿਤੇ ਨਿਕਲਿਆ ਕਿੱਥੋਂ ਨਿਕਲ ਕੇ ਕਿਹਾ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਰਾਮਗੜੀਆ ਸਾਹਿਬ ਕਲਵਾ ਰੋਡ ਪਟਾਲਾ ਤੋਂ ਸਮੁੱਚੇ ਸਾਧ ਸੰਗਤਾਂ ਅਤੇ ਇਲਾਕਾ ਦੇ ਵਾਸੀ ਅਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤਾਂ ਤਾਂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਇਹ ਨਗਰ ਕੀਰਤਨ ਸੰਬੂਚੇ ਸ਼ਹਿਰ ਦੀ ਪ੍ਰਕਰਮਾਂ ਕਰਦਾ ਹੋਇਆ ਜਿਹੜਾ ਸਾਰੇ ਇਲਾਕੇ ਦੀ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਔਰ ਸਤਗੁਰ ਨਾਨਕ ਪ੍ਰਗਟ ਹੋਇਆ ਮੇਟੀ ਤੋਂ ਜਗ ਚਾਗਣ ਹੋਵਾ ਜਬ ਤੇ ਜਲੰਦੇ ਨੂੰ ਤਾਰਨ ਵਾਸਤੇ ਭਾਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਿਆ ਉਸ ਆਕਾਲ ਪੁਰਖ ਪਰਮੇਸ਼ਰ ਦਾ ਜੋ ਏਕਤਾ ਦੱਸ ਰਿਹਾ ਸਾਰੇ ਸੰਸਾਰ ਦੇ ਦਿੱਤਾ ਔਰ ਸਾਰੇ ਜੋ ਜਗਤਾ ਹੈ ਔਰ ਖਾਸ ਕਰਕੇ ਪਟਿਆਲਾ ਨਿਵਾਸੀ ਬਹੁਤ ਵੱਡ ਭਾਗਵਾਨ ਜਿਹੜੇ ਇਸ ਨਗਰ ਕੀਰਤਨ ਦਾ ਆਲੰਗ ਲੈ ਰਹੇ ਹਨ ਔਰ ਹਰ ਕਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪ੍ਰੀਆ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ ਜੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਛਾਈ ਜਰਾ ਆਪਣੇ ਨਾਮ ਕੀ ਰਤਨਾਲਨ ਕਰਦੇ ਨਾਮ ਲੈ ਅੱਜ ਅੱਜ ਤੇ ਮੇਰੇ ਕੀ ਕਿਹਾ ਕਿ ਕੀ ਕਹਿਣਾ ਚਾਹੀਦਾ ਜੀ ਜਰਨਾਨ ਸਿੰਘ ਜੀ ਦੇ ਪ੍ਰਕਾਸ਼ ਸਿੰਘ ਜੀ ਸਰਬੱਤ ਦਾ ਸਾਂਝ ਨੂੰ ਬਲੱਟ ਲਗੋਧਾਈ ਹੋਵੇ ਇਹ ਨਗਰ ਕੀਰਤਨ ਗੁਰਦੁਆਰਾ ਰਾਮਗੜੀਆ ਤੋਂ ਬੜੀ ਧੂਮ-ਧਾਮ ਨਾਲ ਨਿਕਲਿਆ ਨਿਕਾਲਿਆ ਜਾ ਰਿਹਾ ਹੈ ਸਰਬੱਤ ਦਾ ਸਾਂਝ ਨੂੰ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ